ਮੁੱਖ ਮੰਤਰੀ ਭਗਵੰਤ ਮਾਨ ਚੰਦ ਦਿਨ ਦੇ ਮੁੱਖ ਮੰਤਰੀ ਰਹਿ ਗਏ ਨੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਦੀ ਦੋ ਸੈਕਟਰ ਵਾਲੀ ਕੋਠੀ ਖਾਲੀ ਕਰਨੀ ਪੈਣੀ ਹੈ। ਭਾਵ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਹੇਠੋਂ ਉਹਨਾਂ ਦੀ ਮੁੱਖ ਮੰਤਰੀ ਵਾਲੀ ਕੁਰਸੀ ਘੜੰਮ ਕਰਕੇ ਨਿਕਲ ਜਾਣੀ ਹੈ। ਇਹ ਦਾਅਵਾ ਵੱਡੇ ਸਿਆਸੀ ਆਗੂ ਨੇ ਕੀਤਾ ਹੈ ਤੇ ਸਿਆਸੀ ਆਗੂ ਕੋਈ ਹੋਰ ਨਹੀਂ, ਸੁਨੀਲ ਜਾਖੜ ਨੇ। ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਇਕਾਈ ਦੇ ਪ੍ਰਧਾਨ ਨੇ। ਉਹਨਾਂ ਦੇ ਇਸ ਐਲਾਨ ਤੋਂ ਬਾਅਦ ਪੰਜਾਬ ਦੇ ਵਿੱਚ ਵੱਡੀ ਸਿਆਸੀ ਉਥਲ-ਪੁਥਲ ਦੇਖੀ ਜਾ ਸਕਦੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਸੁਨੀਲ ਜਾਖੜ ਲੰਬੇ ਸਮੇਂ ਤੋਂ ਕਹਿ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਅੱਜ ਵੀ ਗਏ ਕਿ ਕੱਲ੍ਹ ਵੀ ਗਏ, ਹਾਲਾਂਕਿ ਉਹ ਦਿਨ ਚੜ੍ਹਿਆ ਨਹੀਂ ਹਾਲੇ ਤੱਕ, ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਸੁਨੀਲ ਜਾਖੜ ਜੇਕਰ ਇਹ ਬਾਰ-ਬਾਰ ਰੱਟ ਲਾ ਰਹੇ ਨੇ ਤੇ ਕੋਈ ਤਾਂ ਕਾਰਨ ਹੋਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਜਦੋਂ ਸੁਨੀਲ ਜਾਖੜ ਨੂੰ ਇਹ ਸਵਾਲ ਹੋਇਆ ਕਿ ਜਾਖੜ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਵਿੱਚ ਕੋਠੀ ਲੈ ਲਈ ਹੈ ਕਿਉਂਕਿ ਉੱਥੇ ਜਲੰਧਰ ਪੂਰਬ ਯਾਨੀ ਕਿ ਜਲੰਧਰ ਵੈਸਟ ਦੀ ਵਿਧਾਨ ਸਭਾ ਚੋਣ ਆਉਣ ਵਾਲੀ ਹੈ, ਤਾਂ ਇਸ ਦਾ ਜਵਾਬ ਦਿੰਦਿਆਂ ਸੁਨੀਲ ਜਾਖੜ ਨੇ ਬੜਾ ਹੁੱਬ ਕੇ ਤੇ ਬੜੇ ਕੌਨਫੀਡੈਂਸ ਨਾਲ, ਆਤਮ ਵਿਸ਼ਵਾਸ ਨਾਲ ਭਰ ਕੇ ਇਹ ਗੱਲ ਆਖੀ ਕਿ ਭਾਵੇਂ ਜਲੰਧਰ ਲੈ ਲੈਣ, ਭਾਵੇਂ ਕਿਤੇ ਹੋਰ ਲੈ ਹੋਰ ਲੈ ਲੈਣ, ਪਰ ਉਹਨਾਂ ਨੂੰ ਦੋ ਸੈਕਟਰ ਵਾਲੀ ਕੋਠੀ ਛੱਡਣੀ ਪੈਣੀ ਆ। ਜਲੰਧਰ ਕਹਿ ਉਹਨਾਂ ਦਾ ਕਹਿਣ ਦਾ ਮਤਲਬ ਸੀ ਵੀ ਭਾਵੇਂ ਉਹ ਕਿਰਾਏ ਤੇ ਕੋਠੀ ਲੈ ਲੈਣ ਕਿਤੇ ਜਾਂ ਆਪਣੀ ਮੁੱਲ ਖਰੀਦ ਲੈਣ, ਪਰ ਉਹਨਾਂ ਦੀ ਮੁੱਖ ਮੰਤਰੀ ਵਾਲੀ ਕੋਠੀ ਹੁਣ ਬਚਦੀ ਨਜ਼ਰ ਨਹੀਂ ਆਉਂਦੀ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਵੱਖ-ਵੱਖ ਜਿਹੜੇ ਪਾਰਟੀ ਦੇ ਆਗੂ ਨੇ ਉਹਨਾਂ ਨੇ ਹਾਰੇ ਹੋਏ ਉਮੀਦਵਾਰਾਂ ਨਾਲ ਵੀ ਮੁਲਾਕਾਤ ਕਰ ਲਈਆਂ, ਐਮਐਲਏਆਂ ਨਾਲ ਵੀ ਮੁਲਾਕਾਤ ਕਰ ਲਈਆਂ, ਤੇ ਜਿਸ ਤੋਂ ਸਾਫ਼ ਸਪਸ਼ਟ ਹੁੰਦਾ ਹੈ ਕਿ ਰੌਲਾ ਹੁਣ ਦੋ ਸੈਕਟਰ ਵਾਲੀ ਕੋਠੀ ਦਾ ਪੈ ਗਿਆ। ਚਰਚਾ ਤਾਂ ਇਹ ਵੀ ਹੈ ਕਿ ਰਾਘਵ ਚੱਢੇ ਦੀ ਪੰਜਾਬ ਦੇ ਵਿੱਚ ਵੋਟ ਬਣ ਗਈ ਹੈ। ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਵਾਕਈ ਕੋਈ ਅਸਰ ਵੇਖਦਾ ਜਾਂ ਨਹੀਂ। ਪਹਿਲਾਂ ਆਪਾਂ ਸੁਨੀਲ ਜਾਖੜ ਨੂੰ ਸੁਣ ਲੈਂਦੇ ਹਾਂ।
ਵਾਹ ਨਹੀਂ ਲਾਣਗੇ ਸਾਹਿਬ, ਬਾਕੀ ਦਾ ਪਤਾ ਨਹੀਂ ਕਿ ਉਹ ਵਾਹ ਲਾਣ ਰਹੇ ਕਿ ਨਹੀਂ ਲਾ ਰਹੇ। ਮੈਂ ਅੱਜ ਖਬਰ ਤੁਹਾਡੇ ਚੈਨਲਸ ਦੇ ਰਾਹੀਂ ਤੇ ਅਖਬਾਰਾਂ 'ਚ ਦੇਖੀ ਹੈ ਵੀ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਕਾਨ ਲੈ ਰਹੇ ਹੈ। ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ, ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ। ਜਲੰਧਰ ਵੈਸਟ ਸੀਟ ਨਹੀਂ ਜਿਤਾਣ ਚੱਲੇ, ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚੱਲੇ ਹੈ, ਕਿਉਂਕਿ ਆਂਚ ਆਈ ਖੜੀ ਹੈ ਸਾਹਿਬ। ਤੇ ਮੈਂ ਇਸੇ ਮੰਚ ਤੇ ਕਹਿ ਕੇ ਹਟਿਆ ਸੀਗਾ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਿਤ ਸ਼ਾਹ ਜੀ ਕਹਿ ਗਏ, ਅਮਿਤ ਸ਼ਾਹ ਜੀ ਕੁਝ ਨਹੀਂ ਕਹਿ ਗਏ ਸਾਹਿਬ, ਅਮਿਤ ਸ਼ਾਹ ਜੀ ਤਾਂ ਸ਼ੀਸ਼ਾ ਦਿਖਾ ਕੇ ਗਏ ਸੀਗੇ ਵੀ ਤੁਹਾਨੂੰ ਤੁਹਾਡੇ ਵਾਲੇ ਐਮਐਲਏ ਸਾਹਿਬ ਆ ਨਹੀਂ ਡੇਗ ਲੈਣਗੇ। ਤੇ ਐਮਐਲਏ ਹੁਣ ਦੇਖੋ ਪਾਠਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ, ਐਮਐਲਏ ਸਾਹਿਬਾਨ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਹੈ, ਸ਼ਾਇਦ ਦਿਖਣ ਠੀਕ ਲੱਗਿਆ, ਰਾਘਵ ਚੱਢਾ ਜੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ, ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ, ਉਹਨਾਂ ਨਾਲ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅੱਜ ਤੱਕ ਕਦੇ ਚੀਫ ਮਿਨਿਸਟਰ ਦੇ ਦਰਸ਼ਨ ਨਹੀਂ ਸੀ ਹੋਏ। ਤੇ ਰੌਲਾ ਤਾਂ ਪਿਆ ਖੜਾ ਹੈ, ਤੇ ਆ ਹੁਣ ਵੈਸਟ ਦਾ ਰੌਲਾ ਨਹੀਂ, ਆ ਦੋ ਸੈਕਟਰ ਦਾ ਰੌਲਾ ਹੈ। ਕੋਠੀ ਬਚਦੀ ਹੈ ਕਿ ਨਹੀਂ ਬਚਦੀ, ਉੱਥੇ ਲੈਣੀ ਪਊਗੀ ਕੋਠੀ, ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਹਿਬ, ਕਿਰਾਏ ਤੇ ਲੈ ਲੈਣ ਚਾਹੇ ਪੱਕਾ ਮਕਾਨ ਲੈ ਲੈਣ, ਆਹ ਕੋਠੀ ਖਾਲੀ ਹੋਊਗੀ, ਮੇਰਾ ਮੰਨਣਾ ਆ ਹੈ ਸਭ। Thank you. ਦੇਖੋ ਕੀ ਕਰ ਰਹੀ ਹੈ ਕਿ ਨਹੀਂ ਕਰ ਰਹੀ, ਹੁਣ ਧਿਆਨ ਤਿਹਾੜ ਬੈਠੇ ਹੈ, ਉਹਨਾਂ ਦਾ ਤਾਂ ਉਹ ਦੱਸਣ ਕੀ ਕਰ ਰਹੇ। ਪਹਿਲਾਂ ਤਾਂ ਬਾਹਰ ਆਉਣ ਦਾ ਇੰਤਜ਼ਾਮ ਕਰ ਰਹੇ, ਉੱਥੇ ਪੱਕਾ ਐਡਰੈਸ ਨਹੀਂ ਬਣਾਉਣਾ ਚਾਹੁੰਦੇ ਉਹ, ਕੋਸ਼ਿਸ਼ ਉਹਨਾਂ ਦੀ ਹੈ ਵੀ ਉਹ ਪਰਮਾਨੈਂਟ ਐਡਰੈਸ ਨਾ ਬਣ ਜੇ, ਪਰ ਭਗਵੰਤ ਮਾਨ ਜੀ ਨੂੰ ਪਰਮਾਨੈਂਟ ਐਡਰੈਸ ਇੱਥੇ ਵਾਲਾ ਜਿਹੜੀ ਦੋ ਸੈਕਟਰ ਵਾਲੀ ਕੋਠੀ ਹੈ ਇਹ ਬਦਲਣਾ ਪਊਗਾ। ਹਾਲਾਤ ਇਹ ਜੇ ਬਣ ਰਹੇ ਪੋਲੀਟੀਕਲ, ਜੋ ਕੁਝ ਮੈਂ ਦੇਖ ਸਕਦਾ ਸਰ। ਮੈਂ ਕੋਈ ਧਮਕੀ ਨਹੀਂ ਦੇ ਰਿਹਾ, ਮੈਂ ਤਾਂ ਕਹਿ ਰਿਹਾ ਇੰਤਜ਼ਾਮ ਕਰ ਲਿਓ। ਪਿਛਲੀ ਵਾਰ ਦੇਖੋ ਹੋਣ ਕੀ ਜਾ ਰਿਹਾ, ਥੋੜੇ ਦਿਨਾਂ 'ਚ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਐਨੀਵਰਸਰੀ ਆਉਣ ਵਾਲੀ ਹੈ, ਉਧਰੋਂ ਅਲਰਟ ਫੇਰ ਆਏ ਖੜੇ ਹੈ ਮੀਟੀਓਰੋਲੋਜੀਕਲ ਡਿਪਾਰਟਮੈਂਟ ਦੇ। ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਹੈ ਹੜ੍ਹ ਵਾਲੀ, ਕਿਉਂਕਿ ਪਿਛਲੀ ਵਾਰ ਸੁੱਤੇ ਰਹਿ ਗਏ, ਪੰਚਕੂਲਾ 'ਚ ਰੋਡ ਸ਼ੋਅ ਕਰ ਰਹੇ ਸੀ, ਇੱਥੇ ਆਲਾ ਦੁਆਲਾ ਚੰਡੀਗੜ੍ਹ ਦਾ, ਚਾਹੇ ਮੋਹਾਲੀ ਸੀਗਾ ਚਾਹੇ ਡੇਰਾਬੱਸੀ ਸੀਗਾ, ਇਹ ਸਾਰੇ ਰੁੜ ਗਏ। ਇਸ ਕਰਕੇ ਪਹਿਲਾਂ ਇੰਤਜ਼ਾਮ ਉਹ ਵੀ ਕਰ ਲੈਣ, ਮਕਾਨ ਦਾ ਵੀ ਇੰਤਜ਼ਾਮ ਕਰਨ, ਬਾਅਦ 'ਚ ਕਹਿਣ ਵੀ ਮੈਨੂੰ ਤਾਂ ਪਤਾ ਨਹੀਂ ਲੱਗਿਆ, ਅੰਦਰੋਂ ਤਿਹਾੜ ਚੋਂ ਹੀ ਆਰਡਰ ਆ ਗਏ ਵੀ ਥੋੜਾ ਗਾਂਹ ਪਿਛਾਂਹ।
ਤਾਂ ਤੁਸੀਂ ਕੰਨਾਂ ਨਾਲ ਹੀ ਸੁਣ ਲਿਆ, ਮੈਂ ਤਾਂ ਹੁਣ ਇਹ 'ਚ ਬਹੁਤਾ ਕੀ ਕਹਿ ਸਕਦਾ। ਜਾਖੜ ਸਾਹਿਬ ਨੇ ਬੜਾ ਖੁੱਲ੍ਹ ਕੇ ਕਿਹਾ। ਆਖਿਰਕਾਰ ਭਾਰਤੀ ਜਨਤਾ ਪਾਰਟੀ ਇਸ ਗੱਲ ਦੇ ਉੱਤੇ ਜ਼ੋਰ ਕਿਉਂ ਦੇ ਰਹੀ ਹੈ, ਪ੍ਰਸ਼ਨ ਇਹ ਹੈ। ਭਾਰ ਕਾਂਗਰਸੀ ਕਹਿਣ ਅਸੀਂ ਮੰਨ ਲਈਏ, ਕਾਂਗਰਸੀਆਂ ਕੋਲ ਭਾਈ ਅਠਾਰਾਂ ਉੱਨੀ ਐਮ ਐਲ ਏ ਨੇ, ਜੇਕਰ ਕੋਈ ਚਾਲੀ ਪੰਜਾਹ ਟੁੱਟ ਕੇ ਇੱਧਰ ਆ ਜਾਂਦੇ ਆ, ਚਾਲੀ ਕੁ ਚਾਲੀ ਹੀ ਆ ਜਾਣ, ਵੱਧ ਨਹੀਂ, ਲੋੜ ਨਹੀਂ ਪੈਂਦੀ, ਚਾਲੀ ਪੰਤਾਲੀ ਆ ਜਾਣ ਤੇ ਗੱਲ ਬਣ ਜਾਣੀ ਹੈ ਕਾਂਗਰਸੀਆਂ ਦੀ। ਤਾਂ ਕਾਂਗਰਸ ਇੰਨਾ ਜ਼ੋਰ ਨਹੀਂ ਲਾ ਰਹੀ, ਪਰ ਭਾਰਤੀ ਜਨਤਾ ਪਾਰਟੀ ਬੜੀ ਹੁੱਬ ਕੇ ਇਹ ਗੱਲ ਕਹਿ ਰਹੀ ਹੈ, ਜਿਨ੍ਹਾਂ ਦੀ ਵਿਧਾਨ ਸਭਾ 'ਚ ਗਿਣਤੀ ਸਿਰਫ ਦੋ ਹੈ। ਤੀਜੇ ਸੁਨੀਲ ਜਾਖੜ ਉਹਨਾਂ ਦੇ ਭਤੀਜੇ ਲਾ ਲਈਏ, ਸੰਦੀਪ ਜਾਖੜ, ਉਹ ਅਣਅਧਿਕਾਰਤ ਤੌਰ 'ਤੇ ਭਾਜਪਾ ਹੀ ਨੇਗੇ ਵਿਧਾਨ ਸਭਾ ਦੇ ਵਿੱਚ, ਪਰ ਉਹਨਾਂ ਦੇ ਉੱਤੇ ਤਾਂ ਉਦੋਂ ਹੀ ਕਾਰਵਾਈ ਹੋ ਜਾਣੀ ਹੈ ਜਦੋਂ ਉਹਨਾਂ ਨੇ ਭਾਜਪਾ ਦੇ ਹੱਕ 'ਚ ਵੋਟ ਪਾਈ, ਇਹ ਗੱਲ ਵੀ ਸਪਸ਼ਟ ਹੈ। ਪਰ ਚਰਚਾ ਬਹੁਤ ਜ਼ਿਆਦਾ ਹੈ। ਆਖਰਕਾਰ ਪੰਜਾਬ ਕੀ ਦੁਬਾਰਾ ਬਿਹਾਰ ਬਣਨ ਵਾਲਾ ਹੈ? ਜਿਵੇਂ ਬਿਹਾਰ ਦੇ ਵਿੱਚ ਸਿਆਸੀ ਉਥਲ-ਪੁਥਲ ਹੁੰਦੀ ਦਾ ਪਤਾ ਨਹੀਂ ਲੱਗਦਾ, ਕਦੋਂ ਪਾਲਾ ਬਦਲਿਆ ਜਾਂਦਾ ਹੈ ਤੇ ਕਦੋਂ ਛੱਡਿਆ ਜਾਂਦਾ ਹੈ, ਕਦੋਂ ਗੇਂਦ ਇਸ ਪਾਸੇ ਹੁੰਦੀ ਹੈ, ਕਦੋਂ ਉਸ ਪਾਸੇ ਹੁੰਦੀ ਹੈ। ਇਹ ਸਿਆਸੀ ਖੇਡ ਕਿਤੇ ਹੁਣ ਪੰਜਾਬ 'ਚ ਤਾਂ ਨਹੀਂ ਖੇਡੀ ਜਾਣੀ, ਇਹ ਇੱਕ ਹੁਣ ਪ੍ਰਸ਼ਨ ਖੜਾ ਹੋ ਚੁੱਕਿਆ ਹੈ। ਸੁਨੀਲ ਜਾਖੜ ਦਾ ਇਹ ਗੱਲ ਕਹਿਣਾ ਕਿ ਸੈਕਟਰ ਦੋ ਵਾਲੀ ਕੋਠੀ ਜਿਹੜੀ ਆ ਉਹ ਖਾਲੀ ਹੋਣ ਵਾਲੀ ਹੈ, ਇਹ ਇੱਕ ਆਪਣੇ ਆਪ 'ਚ ਵੱਡਾ ਸੰਕੇਤ ਹੈ। ਕੀ ਭਾਰਤੀ ਜਨਤਾ ਪਾਰਟੀ ਕਿਸੇ ਪਾਸਿਓਂ ਤੋੜ-ਫੋੜ ਦੀਆਂ ਕੋਸ਼ਿਸ਼ਾਂ 'ਚ ਲੱਗੀ ਹੋਈ ਹੈ? ਕੀ ਭਾਰਤੀ ਜਨਤਾ ਪਾਰਟੀ ਦੇ ਸੰਪਰਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕ ਨੇ? ਕੀ ਮੁੱਖ ਮੰਤਰੀ ਭਗਵੰਤ ਮਾਨ ਦੀ ਆਪਣੀ ਹਾਈ ਕਮਾਂਡ ਦੇ ਨਾਲ ਵਿਗੜ ਗਈ ਹੈ ਤੇ ਹਾਈ ਕਮਾਂਡ ਮੁੱਖ ਮੰਤਰੀ ਨੂੰ ਬਦਲ ਕੇ ਕਿਸ ਮੁੱਖ ਮੰਤਰੀ ਦੀ ਥਾਂ ਤੇ ਕਿਸੇ ਹੋਰ ਨੂੰ ਲਾਉਣ ਜਾ ਰਹੀ ਹੈ? ਇਹ ਕੁਝ ਸਵਾਲ ਨੇ। ਇਹਨਾਂ ਸਵਾਲਾਂ ਦਾ ਜਵਾਬ ਤਾਂ ਸਮਾਂ ਆਉਣ ਤੇ ਹੀ ਮਿਲ ਸਕਦਾ ਹੈ। ਇਹਨਾਂ ਨੂੰ ਜਿਹੜਾ ਇਹਨਾਂ ਦਾ ਤਰਜਮਾ ਕੀਤਾ ਜਾ ਸਕਦਾ ਹੈ ਕਿ ਐਵੇਂ ਹੈ, ਉਵੇਂ ਹੈ, ਪਰ ਇਹਨਾਂ ਦਾ ਜੇ ਸਟੀਕ ਜਵਾਬ ਲੈਣਾ ਹੈ ਅਸੀਂ ਤਾਂ ਸਾਨੂੰ ਸਮਾਂ ਆਉਣ ਤੇ ਹੀ ਮਿਲ ਸਕਦਾ ਜਦੋਂ ਇਹ ਕਾਰਵਾਈਆਂ ਸ਼ੁਰੂ ਹੋਣਗੀਆਂ। ਸੁਨੀਲ ਜਾਖੜ ਜਾਂ ਫਿਰ ਹੋਰ ਆਗੂ ਕੀ ਪੰਜਾਬ ਦੇ ਵਿੱਚ ਵੈਸੇ ਹੀ ਜਾਣ ਕੇ ਸਿਆਸੀ ਜਿਹੜੀ ਅਸਥਿਰਤਾ ਪੈਦਾ ਕਰਨ ਦੇ ਲਈ, ਆਮ ਆਦਮੀ ਪਾਰਟੀ ਤੇ ਉਹਨਾਂ ਦੇ ਸਮਰਥਕਾਂ ਦੇ ਅੰਦਰ ਬੇਵਜ੍ਹਾ ਦੀ ਘਬਰਾਹਟ ਪੈਦਾ ਕਰਨ ਦੇ ਲਈ ਜਿਹੜਾ ਅਜਿਹੀਆਂ ਸਿਆਸੀ ਸ਼ੁਰਲੀਆਂ ਛੱਡਦੇ ਨੇ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਰਾਜਨੀਤਿਕ ਆਗੂਆਂ ਨੂੰ ਅਜਿਹੀਆਂ ਆਦਤਾਂ ਹੁੰਦੀਆਂ ਨੇ, ਪਰ ਸੁਨੀਲ ਜਾਖੜ ਵਰਗੇ ਆਗੂ ਤੋਂ ਇਹ ਆਸ ਨਹੀਂ ਰੱਖੀ ਜਾਂਦੀ।